ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ। ਸਾਰੇ ਬੰਦੇ ਬੈਠੇ ਨੇ, ਸਵੇਰੇ ਸਵੇਰੇ ਹਵਾ ਬਹੁਤ ਤੇਜ਼ ਚੱਲ ਰਹੀ ਹੈ। ਅੱਜ ਦਾ ਇੱਕ ਮੈਸੇਜ ਵੀ ਦੇਵਾਂਗੇ ਵੀਡੀਓ ਦੇ ਵਿੱਚ, ਬਹੁਤ ਤਕੜਾ ਮੈਸੇਜ ਆ, ਵੀਡੀਓ ਸ਼ੇਅਰ ਜ਼ਰੂਰ ਕਰਨੀ ਹੈ। ਤੇ ਅਸੀਂ ਬਣਾਉਣ ਲੱਗੇ ਅੱਜ ਲੌਕੀ ਜੂਸ। ਦੋ ਕਿੰਨੇ ਬੰਦੇ ਬੈਠੇ ਨੇ, ਇੱਧਰ ਆ ਜਾਂਦੇ, ਆ ਬੈਠੇ ਨੇ ਸਾਰੇ ਬੰਦੇ। ਤੇ ਬਣਾਉਣੇ ਵਾਲੇ ਨੇ ਸਰਪੰਚ ਸਾਹਿਬ, ਇਹ ਸਾਨੂੰ ਪੂਰੀ ਵਿਧੀ ਦੱਸਣਗੇ ਕਿਆ ਸਮਾਨ ਪੈਂਦਾ ਉਹਦੇ 'ਚ।
ਇਹ ਸਰਦਾ ਪਾਈ ਜਾਂਦੇ ਨੂੰ ਪਾਉਣਾ।
ਹਾਂ, ਅੱਛਾ, ਸਰਦਾ ਨਾਲ ਇਹ ਘਰਾਂ ਗਿਆ ਤਾਂ
ਪੁਦੀਨਾ ਪਾਓ, ਅਦਰਕ ਪਾਓ, ਨਿੰਬੂ ਪਾਓ, ਕਾਲਾ ਨਮਕ ਪਾਓ।
ਇਹ ਘਰਾਂ ਗਿਆ ਤਾਂ ਸਮਾਨ ਭੁੱਲਿਆ ਆ। ਕਿਆ ਇੱਕ ਧਨੀਆ ਪੁਦੀਨਾ ਭੁੱਲਿਆ।
ਪੁਦੀਨਾ ਭੁੱਲਿਆ ਯਾਰ।
ਸਾਹਿਬ ਜਾਓ ਫਿਰ ਤੁਸੀਂ।
ਲਿਆਉਂਦਾ ਬਾਈ। ਪੁਦੀਨਾ ਲਈ, ਅਦਰਕ ਦੀ ਡਲੀ ਲਈ।
ਆਦਾ ਪਾ ਲਿਆ ਥੋੜਾ ਜਿਹਾ।
ਆਦੇ ਘਰ ਦਾ ਆਰਗੈਨਿਕ ਧਨੀਆ ਸੀ ਕਰਿਆ ਪੈਦਾ।
ਹਾਂ,
ਆ ਤਾਂ ਸੁੰਡ ਪਈ ਅੰਦਰ ਥੋੜੀ ਮੈਨੂੰ ਲੱਗਦਾ।
ਸੁੰਡ ਤਾਂ ਜ਼ਿਆਦਾ ਨਹੀਂ, ਉਹ ਤਸੀਰ ਬਦਲ ਲੈਣੀ, ਉਹਨੇ ਗਰਮ ਕਰ ਦੇਣਾ।
ਹਾਂ, ਪਰ ਰਹਿਣ ਦੋ, ਸਵਾਲ ਤਾਂ ਪਹਿਲਾਂ ਹੀ ਗਰਮ ਹੁੰਦਾ ਇਹਨਾਂ ਦਿਨਾਂ 'ਚ।
ਟੇਸਟ ਹੈ ਨਾ,
ਫਿਰ ਇਹਨੂੰ ਜ਼ਿਆਦਾ ਠੰਡਾ ਹੋ ਜਾਂਦਾ ਨਾ, ਉਹਦਾ ਫਲੇਵਰ ਹੀ ਪਾਉਣਾ ਉੱਪਰਲੇ ਲਾਈਨ ਦਾ।
ਕਿਹੜਾ ਇੰਨਾ ਹੋਣਾ ਨਹੀਂ।
ਫਲੇਵਰ ਆਉਣਾ ਇੰਨਾ ਕਦਰ ਗਿਆ।
ਦੇਖ ਲਈ ਘਰ ਅਦਰਕ ਦੇਖ ਲਈ ਯਾਰ, ਇੱਕ ਪਿੱਛੇ ਲੱਦ ਕੇ ਲੈ ਜਾ
ਹਾਂ ਬਾਈ, ਤੇ ਚਲੇ ਜਾਉਂਗੇ ਉਹਨਾਂ ਉੱਠ ਜਾਊਗੇ।
ਯਾਰ। ਉਈਓ ਯਾਰ, ਤੂੰ ਤਾਂ ਯਾਰ ਉਹ ਗੱਲਾਂ ਕਰਦਾ,
ਬੈਗ ਪਾਇਆ, ਬੈਗ ਕਦੇ ਪਿੱਛੇ ਆਇਆ
ਗੱਲਾਂ ਉਹ ਕਰਦਾ।
ਅੱਪਰ ਬਹਿ ਇਹਦੇ ਥੱਲੇ ਲਾ ਕੇ
ਹਾਂ, ਐ ਬਹਿ ਜਾ ਬਸ।
ਪਿੱਠੂ ਬੈਗ ਪਾਇਆ ਕਦੇ?
ਆ ਰੱਖ ਥੱਲੇ ਇਹਨੂੰ, ਆ ਤੇ ਲਾ ਕੇ ਫੇਰ ਉੱਠ ਜੂ।
ਹਾਂ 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 ਹਾਂ, ਬੈਠ।
ਚੱਲ ਪੁਦੀਨਾ ਅਦਰਕ ਦੋ ਚੀਜ਼ਾਂ ਲੈ ਕੇ ਆ ਜਾ, ਸਾਡੇ ਉਹਨੂੰ ਜੂਸ ਪਿਲਾਈਏ ਵਧੀਆ ਜਿਹਾ।
ਹਾਂ, ਮਤਲਬ ਕਿੰਨੀਆਂ ਚੀਜ਼ਾਂ ਬਦਲ ਗਈਆਂ ਗਾਹਾਂ ਦੇ ਗਾਹਾਂ।
ਰੋਟੀ ਵੀ ਲਿਆਉਣੀ ਹੈ? ਹੈ ਰੋਟੀ ਵੀ ਲਿਆਉਣੀ ਆ।
ਉੱਪਰ ਬੈਠਿਆ ਸਲਫ ਦੱਬੀ ਚੱਲਣਾ ਸਟਾਰਟ ਹੋ ਗਿਆ। ਕਦੇ ਕੁੱਕ ਮਾਰਦੇ ਤੇ ਬੰਦਾ ਵਰਜਿਸ਼ ਹੁੰਦੀ ਸੀ ਲੱਤਾਂ ਦੀ,
ਕਿੰਨੀ ਮਤਲਬ એનર્ਜੀ ਉਹ ਹੁੰਦੀ ਸੀ,
ਕਿੰਨੀ ਕਿੰਨੀ એનર્ਜੀ ਲੱਗਦੀ। ਹੁਣ ਤਾਂ ਕਿੱਕ ਉਹ ਮਾਰੀ ਦੇ।
ਕਿੰਨੀ એનર્ਜੀ ਬਚਾ ਲਈ ਆਪਣੇ ਨੇ।
ਹਾਂ, ਕਿਆ ਮੋਬਾਈਲਾਂ ਪਰ ਵੀ ਸੇਮ ਹੈ। ਕਿੱਥੇ ਪਾ ਥੋੜਾ ਵਿੱਚ ਫਸਾਉਂਦੇ ਤੇ ਹੁਣ ਕਿਤੇ ਵਾਇਰਲੈਸ ਚਾਰਜਰ ਆ ਗਏ, ਬਸ ਫੋਨ ਰੱਖੋ ਚਾਰਜ ਹੋਈ ਜਾਂਦੇ।
ਹਾਂ, ਕਿੱਥੇ ਫਸਾਉਂਦੇ ਤੇ ਕਿਆ ਗੱਲਾਂ ਕਰਦੇ ਯਾਰ।
ਜ਼ਮਾਨਾ ਬਦਲ ਗਿਆ, ਜ਼ਮਾਨਾ ਬਦਲ ਗਿਆ,
ਯਾਰ
ਜ਼ਮਾਨਾ ਬਦਲ ਗਿਆ, ਜ਼ਮਾਨਾ ਬਦਲ ਗਿਆ, ਜ਼ਮਾਨਾ। ਕਿੱਥੇ ਬਾਈ, ਕਿੱਥੇ ਟੀਵੀ ਤੇ ਆਪਾਂ ਜਾ ਕੇ ਉੱਠ ਕੇ ਟਕ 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 ਸਟੇਸ਼ਨ ਬਦਲਦੇ ਤੇ, ਹੁਣ ਤਾਂ ਇਦਾਂ ਆ ਕੇ ਹਵਾ ਬਦਲ ਚੈਨਲ ਹੋਏ, ਮੂੰਹ ਨਾਲੇ ਬੋਲ ਕੇ ਹੋ ਜਾਂਦਾ।
ਇੱਧਰ ਤਾਂ ਬਸ ਬਾਹਰ ਹੀ ਜਾਈਏ। ਹਾਂ,
ਤੱਕ ਤੱਕ ਵੀ ਕਰਨਾ ਕਈ ਵਾਰ ਥਪੇੜਾ ਵੀ ਥਪੇੜਾ ਵੀ ਪੈਂਦਾ ਬੰਦਾ ਟੀਵੀ ਦੇ ਤੇਰੀ।
ਇੱਕ ਬੰਦਾ ਉੱਪਰ ਅੰਟੀਨੇ ਵਾਲਾ ਹੁੰਦਾ ਤਾ, ਚੱਲੀ ਚੱਲੀ ਪਿੱਛੇ ਪਿੱਛੇ ਅੱਗੇ ਅੱਗੇ ਅੰਟੀਨੇ ਵਾਲਾ ਉੱਪਰ ਹੋ
ਹਾਂ, ਕਿੱਥੇ ਕਿੱਥੇ।
ਤਿੰਨ ਤਿੰਨ ਬੰਦੇ ਖੜੇ ਹੁੰਦੇ, ਇੱਕ ਉੱਪਰ, ਇੱਕ ਸੈਂਟਰ, ਇੱਕ ਟੀਵੀ ਕੋਲ ਬੈਠਾ ਹੁੰਦਾ।
ਜਾ। ਇੱਕ ਗੱਬੇ 'ਚ ਬੈਠਾ ਹੁੰਦਾ ਤਾ,
ਹਾਂ
ਆਪਾਂ ਸਿੰਘ ਹਾਂ ਆਏ ਹੁੰਦੇ ਸੀ।
ਹਲਾਈ ਨਾ ਹਲਾਈ ਨਾ ਹਲਾਈ ਨਾ, ਆ ਗਿਆ।
ਆ
ਤੇ ਦੋ ਟੀਨੇ ਲਾਉਣ ਲੱਗੇ, DD2 ਵਾਲਾ ਛੋਟਾ।
ਛੋਟਾ DD2 ਵਾਲਾ। ਕਿਆ ਜ਼ਮਾਨੇ ਬਦਲ ਗਏ ਬਾਈ, ਕਿੱਥੇ ਲੈ
ਉਹ ਕਿੰਨਾ ਨਾ ਕਿੰਨਾ ਖੁਸ਼ੀ ਚੜਦੀ ਸੀ ਜੇ ਕੋਈ ਨਾ ਅਚਾਨਕ ਹੋਰੇ ਚੈਨਲ ਜਾਂ ਚੱਕ ਲੈਂਦਾ ਤਾਂ ਕੋਈ ਉਹ
ਹੋਰ ਹਾਂ,
ਹਾਂ,
ਉਹ ਭਾਈ ਸਾਡੇ ਫਲਾਣਾ ਚੈਨਲ ਚੱਲ ਗਿਆ।
ਪਾਕਿਸਤਾਨ ਦਾ ਚੈਨਲ ਚੱਲਦਾ, ਸਾਰੇ ਪਿੰਡ ਦੇ ਭੱਜੇ ਨੇ ਹੁਣ।
ਬੜੀ ਖੁਸ਼ੀ ਹੁੰਦੀ ਆ। ਆ ਨੇਰੀ ਟੀਨੇ ਟੁੱਟੀ ਜਾਂਦੇ ਤੇ ਨੇਰੀ ਜਿਹੜੇ ਟੀਨੇ ਟੁੱਟੇ ਜਾਂਦੇ, ਫੇਰ ਸੈੱਟ ਕਰਕੇ ਲਾਉਣੇ। ਉਹ ਹੁੰਦੇ ਨੇ ਮੀਲੀਅਮ ਜੀ ਵਾਲੇ। ਹਾਂ, ਉਹ ਵੀ ਟਾਈਮ ਹੁੰਦਾ ਦਾ ਕੋਈ ਬਈ।
ਸਾਲੀ ਵਧੀਆ ਯਾਰ।
ਆਪਾਂ ਉਹ ਪੀੜੀ ਜਿਹੜੇ ਸਾਰੇ ਟਾਈਮ ਦੇਖ ਲਏ ਕਹਿੰਦੇ।
ਇਹ ਗੱਲ ਵਧੀਆ ਕੀਤੀ। ਆਪਾਂ ਉਹ ਪੀੜ੍ਹੀ, ਆਪਾਂ ਨੇ ਸਾਰੇ ਟੀਨਾਂ ਦੇਖ ਲਿਆ, ਸਾਰਾ ਕੁਝ ਦੇਖ ਲਿਆ।
ਨਲਕੇ, ਟੀਨਾ, ਖੂਹ, ਪੂਲੀ, ਖੂਹ, ਪਾਣੀ ਕੱਢਣਾ, ਇਹ ਸਾਰੇ
ਮੱਝਾਂ ਹੋਣੀਆਂ, ਨਲਕਾ ਗੇੜੀ ਜਾਣਾ, ਪਲਾਈ ਜਾਣਾ, ਹੋਏ ਕਦ ਹਟੂਗੀ ਯਾਰ ਇਹ। ਉਹਨੇ ਪਾਣੀ
ਫੇਰ ਆਪੇ ਦੇਖੀ ਜਾਣਾ ਵੀ ਹਟਦੀ ਉਹਦੀ। ਫੇਰ ਘਰਦਿਆਂ ਨੇ ਕਹਿਣਾ ਦੋ ਕੁ ਡੱਬੇ ਪਾਣੀ ਦੇ ਪਾ ਦੇ।
ਹੋਰ ਨਲਕਾ ਗੇੜ।
ਹਾਂ, ਫੇਰ ਦੋ ਕੁ ਡੱਬੇ ਐ ਮਾੜੀ ਜਿਹੀ ਰੀਤ ਨਾਲ ਪਾ ਦੇਣੇ ਵੀ ਚੱਲ ਪਾਣੀ।
ਬਾਈ ਮੈਂ ਵੀ ਸਵੇਰ ਦਾ ਲੱਗਿਆ ਹੋਇਆ ਇੱਥੇ ਆ। ਇੱਧਰ ਮੈਂ ਤੇ ਗੁੱਜਰ ਬਾਈ ਲੱਗੇ ਹੋਏ ਆ। ਹਵਾ ਚੱਲ ਰਹੀ ਆ, ਮਾਫ ਕਰਿਓ। ਤੇ ਇੱਥੋਂ ਅਸੀਂ ਗਡਾਈ ਸ਼ੁਰੂ ਕਰੀ ਆ, ਉਹ ਪਰਲੇ ਪਾਸੇ ਗਡਾਈ ਕਰਦੇ। ਹੁਣ ਇੱਥੇ ਨਾ ਮੈਂ ਖਾਲ ਪਾ ਦੇਣੀ ਆ। ਆਹ ਸਫਾਈ ਕਰਕੇ ਨਾ ਇੱਥੇ ਗੁੱਜਰ ਬਾਹਰਲੇ ਪਾਸੇ ਲੱਗਿਆ, ਮੈਂ ਅੰਦਰਲੇ ਪਾਸੇ ਤੇ ਲੱਗਿਆ ਹੋਇਆ। ਗੁਜਰਾਲ ਕਿਆ ਨਿਕਲਿਆ ਹੋਰ? ਥੋੜ੍ਹੀ ਮਿੱਟੀ ਪਰਲੇ ਪਾਸੇ ਤੇ ਵੀ ਲਾ ਦਈਏ, ਬਾਹਰਲੇ ਪਾਸੇ ਤੇ ਯਾਰ।
ਕਿੱਧਰ?
ਬਾਹਰਲੇ ਪਾਸੇ ਤੇ ਪੱਟ ਇੱਕ ਟਕ ਟਕ। ਹਾਂ, ਠੀਕ ਹੈ। ਆ ਲਾ ਦੇ ਤੇ ਇੱਥੇ ਹੀ ਕਰਦਾ ਉਹ, ਥੋੜ੍ਹੀ ਥੋੜ੍ਹੀ ਇੱਥੇ ਐਂ ਲਾ ਤੀ, ਚੜ੍ਹਾ ਤੀ ਮੈਂ। ਇਹਨਾਂ ਫਿਰ ਪਾਣੀ ਹੋ ਜਾਊਗਾ ਇੱਥੇ ਨਾ, ਇਹਦੇ ਵਿੱਚ ਕੋਈ ਬੀਜ ਬੂਜ ਸੁੱਟ ਦੇਣੇ ਹੋਰ ਬੇਲਾਂ ਬੂਲਾਂ, ਜਿੱਦਾਂ ਹੁਣ ਬੇਲਾਂ ਚੜ੍ਹਾਈਆਂ ਆਪਾਂ ਨੇ। ਆਪਣੇ ਲੱਗ ਰਹੀਆਂ, ਦੋ ਵਾਰੀ ਸਬਜ਼ੀ ਬਣ ਲਈ, ਤਿੰਨ ਵਾਰ ਸਬਜ਼ੀ ਬਣ ਲਈ ਇੱਕ ਉਹ। ਸੌਰੀ, ਮਾਫੀ ਮੰਗਦਾ, ਇੰਟਰਨੈਟ ਦੀ ਪ੍ਰੋਬਲਮ ਕਰਕੇ ਲਾਈਵ ਕਨੈਕਸ਼ਨ ਟੁੱਟ ਗਿਆ ਤਾ। ਹੁਣ ਦੁਬਾਰਾ ਜੁੜਿਆ ਲਾਈਵ ਕਨੈਕਸ਼ਨ। ਅਮਨਾ ਸਮਾਨ। ਗੁੱਜਰ ਭਾਈ, ਰੋਟੀ ਖਾ ਲਓ।
ਅਦਰਕ ਨਹੀਂ ਮਿਲਿਆ ਹੈਗਾ ਕਹਿੰਦੇ।
ਓ ਰੋਟੀ ਖਾ ਲਓ। ਕਿਉਂ ਨਹੀਂ ਖਾਣੀ?
ਭੁੱਖ ਨਹੀਂ ਹੈਗਾ ਕਹਿੰਦਾ ਹਲੇ।
ਨਹੀਂ, ਟੌਰ ਨਾਲ ਕੁਰਸੀ ਪਰ ਬੈਠ ਕੇ ਕੰਮ ਕਰਦਾ। ਦੇਖੋ, ਕਦੇ ਕੋਈ ਬੰਦਾ ਦੇਖਿਆ ਕਿ ਕੁਰਸੀ ਪਰ ਕੰਮ ਕਰਦਾ? ਅਫਸਰ ਬੰਦੇ ਆ। ਇਹ ਨਾ ਪਿਛਲੇ ਜ਼ਮਾਨੇ 'ਚ ਅਫਸਰ ਤਾ, ਕੁਰਸੀ ਨਾਲ ਇੰਨਾ ਪਿਆਰ ਹੋ ਗਿਆ ਇਹਨੂੰ, ਕਹਿੰਦਾ ਕੁਰਸੀ ਨਹੀਂ ਛੱਡਣੀ ਹੈਗੀ। ਲੈ ਆਪਾਂ ਅੰਦਰ ਲੌਕੀ ਜੂਸ ਬਣਾਉਣ ਲੱਗੇ, ਦਿਖਾ ਦਈਏ ਬਾਈ ਅੱਜ। ਅਮਨ ਆਇਆ ਆਪਣੀ ਮਿਕਸੀ ਲੈਣ। ਲੈ ਵੀ ਦੇਖੀਏ ਸਾਡਾ ਲੌਕੀ ਜੂਸ ਕਿੱਧਰ।
ਹਾਂ ਹਾਂ,
ਕਿਆ ਚੀਜ਼?
ਤੇਰੀ ਰੋਟੀ ਭੇਜ ਦੂੰਗਾ ਤਾਂ ਤੂੰ ਉਰੇ ਘਰ ਆਈ ਹੋਣਾ।
ਕੋਈ ਗੱਲ ਨਹੀਂ, ਮੈਂ ਵੀ ਮੰਗਾ ਲਈ ਰੋਟੀ, ਭੁੱਖ ਲੱਗੀ ਹੋਈ ਹੈ ਯਾਰ। ਮੈਂ ਤਾਂ ਸਵੇਰੇ ਸਵੇਰੇ ਖਾ ਲੈਂਦਾ। ਆ ਕਿਆ ਕਰਿਆ ਜੀ?
ਕੀ ਆਪਾਂ ਪਹਿਲਾਂ
ਘੀਆ ਕੱਟ ਲਈ, ਛਿੱਲ ਲਈ ਤੇ ਪੁਦੀਨਾ ਤੇ ਨਿੰਬੂ, ਇਹਨੂੰ ਗ੍ਰਾਈਂਡ ਕਰ ਦੇਣਾ।
ਨਿੰਬੂ,
ਕਾਲਾ ਨਮਕ ਤਾਂ ਆਪਣੇ ਕੋਲ ਹੈਗਾ ਹੀ ਆ।
ਕਾਲਾ ਨਮਕ ਆਪੇ ਆਪਣੇ ਕੋਲ, ਨਿੰਬੂ ਨਿਚੋੜ ਕੇ।
ਹਾਂ, ਇਹ ਸਾਰੇ ਚੀਜ਼ਾਂ ਕਰ ਦੇ। ਚੱਲ ਫਿਰ ਕਰੋ ਸ਼ੁਰੂ, ਸ਼ੁਰੂ ਕਰਾਂਗੇ, ਸ਼ੁਰੂ ਕਰ।
ਹੈਂ, ਪੁਦੀਨਾ ਧੋਨੇ ਵਾਲੇ ਆ। ਹਾਂ, ਪੁਦੀਨਾ ਧੋ ਲਿਆ ਥੋੜਾ ਜਿਹਾ,
ਪੁਦੀਨਾ ਧੋ ਲਿਆ, ਮਿਕਸੀ 'ਚ ਪਾ ਦਿੱਤਾ ਭਾਈ।
ਥੋੜਾ ਥੋੜਾ ਕਰਕੇ ਕਰਨਾ ਹੈ।
ਇਹ ਲੀਵਰ ਵਾਸਤੇ ਕਿਆ ਕਾਹਦੇ ਕਾਹਦੇ ਵਾਸਤੇ ਤੈਂ ਦੇਖੀ ਦੀ ਵੀਡੀਓ?
ਬਹੁਤ ਚੀਜ਼ਾਂ ਫਾਇਦੇ ਆ ਬਾਈ, ਬੀਪੀ ਬੂਪੀ ਸਾਰਾ ਕੁਝ ਓਕੇ ਰਿਪੋਰਟ ਰੱਖਦੀ ਹੈ।
ਅੱਛਾ
ਬਲੱਡ ਪ੍ਰੈਸ਼ਰ ਨੂੰ ਨਾਰਮਲ ਕਰਦਾ।
ਅੱਛਾ, ਇੰਨੀਆਂ ਚੀਜ਼ਾਂ। ਨਿੰਬੂ ਨਿਚੋੜਨਾ, ਨਿੰਬੂ ਦਾ ਰਸਤਾ ਹੈ ਨਹੀਂ ਤੇਰਾ।
ਰਸ ਵਾਧੂ ਹੈ, ਲੇਵਾ ਦੇ ਨਾਲ ਲੀਵਰ ਤੋਂ ਹੀ ਵੱਧ ਰਿਹਾ।
ਧੋ ਲਿਆ, ਦੇਖ ਕਿੱਦਾਂ ਤੁਰਦਾ ਦੇਖ। ਇੰਨੀ ਤੇਜ਼ੀ ਨਾਲ ਕਾਹਤੋਂ ਤੁਰਦਾ, ਹੌਲੀ ਹੌਲੀ ਤੁਰ। ਗਲਾਸ।
ਕੈਮਰਾ ਫਰੰਟ ਵਾਲਾ ਮਾਰਨਾ ਤੂੰ।
ਮੈਨੂੰ ਕਹਿੰਦਾ ਕੈਮਰਾ ਆਪਣੇ ਵੱਲੋਂ ਮਾਰ, ਮੈਂ ਕਿਹਾ ਆਪਣੇ ਵੱਲੋਂ ਮਾਰ ਲੈ, ਕੋਈ ਬੜੀ ਗੱਲ ਹੈ। ਕੈਮਰਾ ਆਪਣਾ ਸਾਡੇ ਵੱਲੋਂ 24 ਘੰਟੇ ਕੈਮਰਾ ਸਾਡੇ ਵੱਲੋਂ ਲੈਂਦਾ। ਮੈਂ ਚੀਜ਼ਾਂ ਪਾ ਕੇ
ਮੈਂ ਉਹ ਨਹੀਂ ਵੀ ਮਧਾਣੀ ਜੀ ਘੋਟ ਕੇ ਚੰਗੀ ਤਰ੍ਹਾਂ ਬਸ ਤਿਆਰ ਆ, ਮੁੜ ਲੈਣਾ ਬਾਅਦ ਚ ਆਪਾਂ ਨੇ।
ਹਲੇ ਸਾਡੇ ਬੰਤ ਬਾਈ ਕਹਿੰਦਾ ਵੀ ਆਪਾਂ ਨੇ ਉਹ ਕਰਨਾ ਹਲੇ ਠੰਡਾਈ, ਠੰਡਾਈ ਕਿਆ ਕਹਿੰਦੇ ਬਾਈ ਉਹਨੂੰ ਬਣਾਉਣੇ ਨੂੰ? ਠੰਡਾਈ, ਸਰਦਾਈ, ਸਰਦਾਈ ਬਣਾਉਣੇ ਨੂੰ ਕਹਿ ਰਿਹਾ ਬੰਤ ਬਾਈ।
ਸਰਦਈ।
ਮੈਂ ਤਾਂ ਕਿੱਦਣ ਦਾ ਕਹਿ ਰਿਹਾ ਤਾ।
ਘਰ ਕੁੰਡੀ ਸੋਟਾ ਵੀ ਘਰ ਵਾਲੀ ਚੱਕ ਲਿਆਉਂਦੇ ਆਪਾਂ। ਅਸੀਂ ਕੱਲ
ਘਰ ਵਾਲੀ ਲਿਆਓ, ਕੰਮ ਤਾਂ ਚੰਗੇ ਚੱਲ ਜੂ, ਪਰ ਜਿਹੜਾ ਅਸਲੀ ਸਵਾਦ ਉਹਦੇ ਨਾਲ ਆਉਂਦਾ।
ਪਰ ਆਏ ਆ ਤਾਂ ਅਸੀਂ ਤਾਂ ਐਂ ਕਹਿੰਦੇ ਤੇ ਵੀ ਉਹ ਦੋ ਕੁ ਦਿਨ ਚੌ ਜਾ ਹੁੰਦਾ, ਉਹ ਇੱਥੇ ਹੀ ਰੋਲਣਾ ਫਿਰ, ਮੈਨੂੰ ਪਤਾ।
ਲਿਆਓ, ਚੱਕ ਲਿਆਓ, ਮੰਗਾ ਲਓ ਤੁਹਾਡੀ, ਮੰਗਾ ਲਓ।
ਠੀਕ ਨਹੀਂ, ਅਸੀਂ ਕੱਲ ਲੈਣ ਲੱਗੇ ਤੇ
ਮੈਂ ਬਣਾ ਦਿੰਦਾ।
ਹੈਂ?
ਮੂਡ ਵੀ ਹੈਗਾ ਅੱਜ ਮੇਰਾ, ਲਿਆਓ ਕਰਾਂ।
ਕੁੰਡੀ ਸੋਟਾ ਲਿਆਓ ਵੀ ਫਿਰ।
ਚਲੋ।
ਹੈਂ? ਚਲੋ ਲਿਆ ਤਮਨੇ ਜਾ, ਕੁੰਡੀ ਸੋਟਾ ਲਿਆ ਦੇ, ਗੇੜਾ ਲਾ ਦੇ ਇੱਕ ਹੋਰ। ਲੈ ਕੁੰਡੀ ਸੋਟਾ ਲਾ ਦੇ ਗੇੜਾ ਇੱਕ।
ਲਾ ਦਿੰਦਾ, ਘਰ ਫੋਨ ਕਰਦੇ ਬਾਈ।
ਘਰਾਂ ਕਰ ਦਿੰਦਾ ਫੋਨ। ਆਪਣੇ ਤੇ ਲਿਆ ਦੇ, ਮੇਰੇ ਘਰਾਂ ਗਾਲਾਂ ਪੈਣੀਆਂ ਹੁਣ। ਉਹਨਾਂ ਦਾ ਸਾਰਾ ਚੱਕ ਚੱਕ ਕੇ ਸਮਾਨ ਮੋਟਰ ਪਰ ਨੂੰ ਢੋਈ ਜਾਂਦਾ।
ਖਾੜਾ ਲੱਗੂ ਅੱਜ।
ਹੈਂ? ਅੱਜ ਸਰਦਾਈ ਦਾ ਖਾੜਾ ਲੱਗਣਾ।
ਉਹ ਗੰਦਾ ਹੈ।
ਸਭ ਧੋ ਲਿਆ ਮਾੜਾ ਜਾ ਕੇ। ਇੱਕ ਨਾ ਸਾਫ ਬਾਲਟੀ ਭਰ ਲਿਆ ਕਰੋ ਪਾਣੀ ਦੀ ਯਾਰ, ਬਾਰ-ਬਾਰ ਮੋਟਰ ਚਲਾਉਣ ਨਾਲੋਂ। ਧੋ ਕੇ ਨਾ ਬਾਲਟੀ ਭਰ ਲਾ ਬਾਹਰ। ਤੇ ਉਹ ਦੇਖੀ ਦੇਖੀ ਸਿੱਧੀ ਚੱਲ ਪੈਂਦੀ ਹੈ ਇਹ। ਹਾਂ। ਲੈ ਬੰਦਾ ਲੈ ਕੇ ਆ। ਮੇਰੀ ਵੀ ਉਹਦੇ ਵਿੱਚੇ ਪਾਈ ਹੋਈ ਕਿ ਅਲੱਗ ਪਾਈ ਮੇਰੀ? ਮੇਰੀ ਉਹਦੇ ਵਿੱਚੇ ਪਾਈ ਹੋਈ ਆ। ਹੈਂ?
ਵਿੱਚੇ ਹੋਣੀ ਹੈ।
ਇਕੱਠੀ ਆ?
ਹਾਂ ਹਾਂ, ਦੋਵਾਂ ਦੀ ਹੈ।
ਬਸ ਠੀਕ ਆ। ਉਹ ਮੈਂ ਤਾਂ ਪਤਾ ਐਂ ਕਰਦਾ ਬਾਈ ਸਲਾਹ ਯਾਰ, ਕੱਲ੍ਹ ਦਾ ਇੱਕ ਤਾਂ ਕੱਲ੍ਹ ਛੁੱਟੀ ਆ, ਕੱਲ੍ਹ ਆਪਾਂ ਐਂ ਕਰਦੇ ਆ, ਜਿੰਨੇ ਵੀ ਆਪਣੇ ਬੰਦੇ ਆ ਸਾਰੇ ਨੂੰ ਕਹਿਣਾ ਆਪਣੇ ਘਰ ਤੋਂ ਰੋਟੀ ਕਰੋ ਪੈਕ, ਕਿਤੇ ਸਮੁੰਦਰ ਪਾਣੀ ਕੰਢੇ ਕਿਤੇ ਬੈਠ ਕੇ ਆਪਣੀ ਆਪਣੀ ਰੋਟੀ ਲਿਆਓ ਸਾਰੇ, ਨਾਲੇ ਉੱਥੇ ਨਹਾਉਂਦੇ ਆ, ਨਾਲੇ ਇਕੱਲਾ ਇਕੱਲਾ ਆਪਣੀ ਰੋਟੀ ਖਾ ਕੇ ਘਰ ਨੂੰ ਆ ਜਾਊਗੇ। ਕਿਆ ਵਿਚਾਰ ਆ?
ਠੀਕ ਹੈ।
ਕਿੱਟੀ ਪਾਰਟੀ ਕਿਆ ਕਹਿੰਦੇ, ਕਿੱਟੀ ਪਾਰਟੀ ਕਹਿੰਦੇ ਹੁੰਦੇ ਆ?
ਇਹਨੂੰ ਕਹਿੰਦੇ ਆ ਘਰੇਲੂ ਲੰਚ।
ਘਰੇਲੂ ਲੰਚ।
ਘਰੇਲੂ ਡਿਨਰ ਲੰਚ ਆਪਾਂ ਕਰਦੇ ਆ ਕਿਤੇ ਜਾ ਕੇ ਬੈਠ ਕੇ।
ਹਾਂ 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 ਹਾਂ।
ਮੈਂ ਤਾਂ ਘੋਲ ਲੈਣਾ।
ਅੱਛਾ, ਤੂੰ ਨਾਲੇ ਦੂਜਾ ਚੱਕੀ ਜਾਂਦਾ ਜਗਾੜ ਜਾ।
ਮੈਂ ਤਾਂ ਮੋਟਰ ਚਲਾਈ ਦਾ।
ਲੈ। ਵੈਸੇ ਸਕੀਮ ਤਾਂ ਇਹ ਠੀਕ ਆ ਵੀ ਸਾਰੇ ਜਣੇ ਆਪਣੇ ਆਪਣੇ ਘਰ ਤੋਂ ਰੋਟੀ ਲਿਆਉਂਗੇ, ਕਿਤੇ ਜਿੱਥੇ ਪਾਣੀ ਪੂਣੀ ਚੱਲਦਾ, ਚੋਏ ਚੱਲਦੇ, ਉੱਥੇ ਜਾਵਾਂਗੇ, ਬੈਠਾਂਗੇ, ਨਹਾਵਾਂਗੇ, ਧੋਵਾਂਗੇ ਤੇ ਘਰ ਨੂੰ ਰੋਟੀ ਖਾ ਕੇ ਆਵਾਂਗੇ। ਏਦਾਂ ਵਿਚਾਰ ਆ ਬਾਈ ਸਾਡਾ। ਬਹੁਤ ਮੁੰਡੇ ਮਿਹਨਤੀ ਆ, ਲੱਗੇ ਬਣਾਉਣ ਲੱਗੇ ਉੱਧਰ ਧੋਣ, ਚੀਜ਼ਾਂ ਧੋਣ ਲੱਗੇ ਹੋਏ ਆ। ਬਾਈ ਹਾਂਜੀ, ਇਹਦਾ ਕਿਤੇ ਸਾਫ਼ ਜਗ੍ਹਾ ਆ ਕੇ ਮੈਸੇਜ ਦਿੰਦਾ, ਇੱਥੇ ਮੈਸੇਜ ਦਿੰਦਾ ਖੜ ਕੇ ਐਂ ਦੀ, ਐਂ ਦੀ ਖੜ ਕੇ। ਬਾਈ ਕਿਸਾਨ ਭਰਾਵਾਂ ਨੂੰ ਜਾਂ ਹੋਰ ਬੰਦਿਆਂ ਨੂੰ ਇਹ ਮੈਸੇਜ ਆ, ਬੇਨਤੀ ਉਹ ਆ ਵੀ ਇਹਨਾਂ ਦਿਨਾਂ 'ਚ ਨਾ ਖੇਤਾਂ 'ਚ ਅੱਗ ਨਾ ਲਾਇਓ। ਕੋਈ ਨਾੜ ਨੂੰ ਅੱਗ ਲਾਉਂਦਾ, ਕੋਈ ਕਿਸੇ ਨੂੰ ਅੱਗ ਲਾਉਂਦਾ, ਕਿ ਹੁਣ 10 ਤੋਂ 15 ਦਿਨ ਹੋ ਚੁੱਕੇ ਮੀਂਹ ਨਹੀਂ ਪਿਆ ਹੈਗਾ। ਮੀਂਹ ਪੈਣੇ ਨਾਲ ਨਾ ਹੁਣ ਜਿੰਨੇ ਵੀ ਦਰਖਤ ਸਾਰੇ ਕੁੜਕ ਹੋਏ ਪਏ ਆ, ਕਿ ਜਿੱਦਾਂ ਹੁਣ ਸਾਡੇ ਸਾਹਮਣੇ ਨਦੀ ਆ, ਜੇ ਇੱਕ ਵੀ ਚੰਗਿਆੜਾ ਗਿਰ ਗਿਆ, ਸਾਰੀ ਨਦੀ ਨੂੰ ਅੱਗ ਲੱਗ ਸਕਦੀ ਆ।
ਇੱਕ ਬੂਟੇ ਲਾਉਣ ਦੀ ਬੇਨਤੀ ਕਰ ਆਪਣੇ ਸਾਉਣ ਦੇ ਵਿੱਚ ਸਾਰਿਆਂ ਨੂੰ ਵੀ ਅਗਲੇ ਮਹੀਨੇ 'ਚ ਬੂਟੇ ਲਾਓ ਅੱਗੇ ਵੱਧ।
ਹੈਂ? ਨਹੀਂ ਨਹੀਂ, ਮੇਰਾ ਜਿਹੜੀ ਮੈਂ ਬਾਈ ਸਕੀਮ ਪਤਾ ਕਿਆ ਸੋਚੀ ਹੋਈ ਆ, ਬੂਟੇ ਲਾਉਣ ਦੀ ਨਹੀਂ, ਕੱਲੇ ਕੱਲੇ ਘਰ ਜਾ ਕੇ ਆਪਾਂ ਬੂਟਾ ਦੇ ਕੇ ਆਈਏ।
ਉਹਨਾਂ ਨੂੰ ਕਹਿ ਕੇ ਆਈਏ ਵੀ ਤੁਸੀਂ ਇਹ ਬੂਟਾ ਪੈਦਾ ਕਰਨਾ। ਜਿਹੜੇ ਮੈਂ ਸੋਚਦਾ ਜਿਹੜਾ ਪਿੰਡ ਆ ਸਾਰਾ ਕਵਰ ਹੋ ਜਾਵੇ ਦਰਖਤਾਂ ਦੇ ਨਾਲ।
ਪਹਿਲਾਂ ਤਾਂ ਆਪਾਂ ਪਿੰਡ ਦੇ ਆਲੇ ਦੁਆਲੇ ਬੂਟੇ ਲਾਈਏ ਜਿੱਥੇ
ਉਹ ਬਾਈ ਕੋਈ ਨਹੀਂ ਹੁੰਦਾ ਹੈਗਾ। ਮੈਂ ਦੇਖ ਲਈ, ਬਹੁਤ ਅਸੀਂ ਲਾ ਲਾ ਕੇ ਦੇਖ ਲਏ। ਪਹਿਲਾਂ ਕੱਲੇ, ਮੈਂ ਕਹਿੰਦਾ ਕੱਲੇ ਕੱਲੇ ਘਰ ਬੂਟਾ ਦੇ ਗਿਆ, ਭਾਈ ਤੁਸੀਂ ਲਾਉਣਾ ਆਪਣੇ ਘਰਾਂ, ਇਹਨੂੰ ਪਾਣੀ ਲਾਉਣਾ ਬੜਾ ਕਰਨਾ ਤੁਸੀਂ, ਇਹ ਤੁਹਾਡੀ ਜ਼ਿੰਮੇਵਾਰੀ ਹੈ। ਐਦਾਂ ਕਰੀ ਸਕੀਮ। ਜੇ ਜਿਹੜੇ ਕਿਸੇ ਕਿਸਾਨ ਨੂੰ ਵੀ ਖੇਤਾਂ 'ਚ ਦੇ ਕੇ ਨਾ, ਉੱਥੇ ਖੇਤਾਂ 'ਚ ਲਾ। ਜਿਹੜਾ ਆਪਾਂ ਵੱਟਾ ਇੱਥੇ ਲਾਉਂਦੇ, ਉਹ ਹੁੰਦੇ ਨਹੀਂ ਹੈ ਬਾਈ। ਅਸੀਂ ਬਹੁਤ ਲਾ ਲਏ, ਬੜਾ ਇੱਦਾਂ ਮੁਹਿੰਮ ਜਿਹੀ ਚਲਾ ਕੇ ਦੇਖ ਲਈ। ਇਹ ਮੁਹਿੰਮ ਚਲਾਉਂਦੇ ਆ ਵੀ ਕੱਲੇ ਕੱਲੇ ਘਰ ਜਾਈਏ।
ਕਰਨੀ ਪੈਂਦੀ ਆ। ਮੇਰੇ ਘਰਾਂ ਬੂਟੇ ਆ, ਡੇਲੀ ਪਾਣੀ, ਡੇਲੀ ਗਡਾਈ ਕਰਦਾ ਮੈਂ ਇੱਕ ਦਿਨ ਛੱਡ ਕੇ।
ਯਾਰ ਕਰਦਾ ਤਾਂ ਹੈਗਾ, ਤਾਂ ਹੁੰਦੇ ਆ। ਇੱਥੇ ਜਿਹੜੇ ਆਪਾਂ ਲਾ ਦਿੰਦੇ ਯਾਰ, ਫਿਰ ਉਹਦੀ ਗੌਰ ਹੋਵੇ, ਪਾਣੀ ਪਵੇ ਟਾਈਮ ਨਾਲ। ਫਿਰ ਬੱਚੇ ਨੂੰ ਜਿਹੜੇ ਆਪਾਂ ਪਾਲਦੇ ਹਾਂ, ਕਿੰਨੀਆਂ ਚੀਜ਼ਾਂ ਪਾਉਣੀਆਂ ਪੈਂਦੀਆਂ, ਤਾਂ ਕਿਤੇ ਜਾ ਕੇ ਪਲਦਾ। ਇੱਕ ਵਾਰ ਚੱਲ ਪਿਆ ਫਿਰ ਚੱਲੀ ਜਾਂਦਾ, ਫਿਰ ਤਾਂ ਪਾਣੀ ਧਰਤੀ 'ਚੋਂ ਆਪੇ ਖਿੱਚੀ ਜਾਂਦਾ ਫਿਰ।
ਸੜਕ ਲਾਗ ਵੀ ਚਾਹੀਦਾ ਬਾਈ।
ਉਹ ਨਹੀਂ, ਸੜਕ ਲਾਗ ਤਾਂ ਹੁਣ ਤਾਂ ਦੇਖੋ ਕਿੰਨਾ ਸੜਕ ਤਾਂ ਅਸੀਂ, ਮੈਂ ਜਾਂਦਾ ਜਦੋਂ ਸੜਕ ਪਰ ਨਾ, ਉਹਦੇ ਪੁਲ ਦੇ ਥੱਲੇ ਦੀ ਹੋ ਲਿਆ ਇੱਥੇ ਖਰੜ। ਇੰਨਾ ਸੋਹਣੀ ਠੰਡੀ, ਗੱਡੀ ਵੀ ਠੰਡੀ ਹੋ ਗਈ। ਪਹਿਲਾਂ ਗੱਡੀ ਉੱਪਰ ਉੱਪਰ ਜਾਂਦੀ ਸੀ ਮੇਰੀ, ਇੰਨੀ ਗੱਡੀ ਏਸੀ ਨਾਲ ਕੰਮ ਕਰੇ, ਇੰਨੀ ਗਰਮ, ਧੁੱਪਾਂ ਪੈਂਦੀ ਦਿਨ ਦੇ ਵਿੱਚ, ਥੱਲੇ ਟਾਇਰ ਵੀ ਗਰਮ, ਸੜਕ ਵੀ ਗਰਮ। ਮੈਂ ਕਿਹਾ ਜੇ ਸੜਕ ਦੇ ਆਲੇ ਦੁਆਲੇ ਦਰਖਤ ਲੱਗੇ ਹੋਣ, ਕਿਤੇ ਨਾ ਕਿਤੇ ਸ਼ਾਮਾਂ 'ਚ ਗੱਡੀ ਲੰਘੂਗੀ।
ਤਾਂ ਬਹੁਤ ਫਰਕ ਹੈ।
ਹਾਂ।
ਇਹ ਤਾਂ ਨਾ ਜਦੋਂ ਅਕਾਲੀਆਂ ਦਾ ਰਾਜ ਆਇਆ, ਇਹਨਾਂ ਨੇ ਸੜਕਾਂ ਜਿਹੀਆਂ ਬਣਾਈਆਂ, ਪਰ ਜੋ ਇੰਨਾ ਮੈਂ ਕਹਿੰਦਾ ਦਰਖਤ ਪੱਟਿਆ। ਆਹ ਕੁਰਾਲੀ, ਆਹ ਜਿਹੜਾ ਕੁਰਾਲੀ ਤੋਂ ਲੈ ਕੇ ਰੋਪੜ ਤੱਕ ਬੱਲਾ ਬੱਲਾ।
ਸਾਰੇ ਪੱਟ।
ਇੰਨੇ ਸਫੈਦੇ ਅੱਡੇ ਅੱਡੇ ਸਾਰੇ ਪੱਟਤੇ ਸਾਲਿਆਂ ਨੇ।
ਬਸ ਸਾਰੇ ਹੀ ਪੱਟਦੇ।
ਫਿਰ ਆਹ ਜਦੋਂ ਆਹ ਵਾਲੀ ਬਣੀ ਆ।
ਹਾਂ। ਚਮਕੌਰ ਸਾਹਿਬ ਆ ਚਮਕੌਰ ਸਾਹਿਬ ਵਾਲੀ ਦੇਖੀ, ਜਦ ਚਮਕੌਰ ਸਾਹਿਬ ਦੇ ਨਾਲ ਆਪਾਂ ਜਾਂਦੇ ਆ, ਮੋਰਿੰਡੇ ਨੂੰ ਕਿੰਨਾ ਵਿੱਚ ਨੂੰ ਐਂ ਲੱਗਦਾ ਵੀ ਕਦੋਂ ਵਿੱਚ ਨੂੰ ਲੰਘ ਰਿਹਾ ਹੁਣ ਹੈ ਕੋਈ ਹੁਣ?
ਸੂਆ ਬਣਾਇਆ ਬਾਈ, ਦੋ ਤਿੰਨ ਬੰਦੇ ਸਫੈਦੇ ਨੂੰ ਜੱਫੀ ਨਹੀਂ ਪੈਂਦੀ।
ਸਿਰਫ 1 ਕਰੋੜ 20 ਲੱਖ ਦੇ ਵੇਚੇ ਆ ਉਹ ਸਾਰੀ।
ਉਹ ਭਾਵੇਂ ਵੇਚੇ ਆ, ਕੋਈ ਗੌਰਮੈਂਟ ਨੂੰ ਇਹ ਚਾਹੀਦਾ ਵੀ ਜੇ ਜਿੰਨੇ ਪੱਟਣੇ ਓਨੇ ਬੂਟੇ ਲਾ ਕੇ ਪੈਦਾ ਕਰਨੇ ਆ। ਯਾਰ ਪਹਿਲਾਂ ਜਿਹੜੇ ਸੜਕਾਂ ਨਾ ਬੇਲਦਾਰ ਰੱਖੇ ਹੋਏ ਤੇ ਇਹਨਾਂ ਨੇ, ਉਹ ਸਾਰੀ ਚੀਜ਼ ਦੀ ਗੌਰ ਰੱਖਦੇ ਤੇ ਵੀ ਜੇ ਬੂਟਾ ਲਾਉਣਾ ਉਹਨੂੰ ਪਾਣੀ ਪੂਣੀ ਦਾ। ਹੁਣ ਕਿਤੇ ਸੜਕ ਟੋਆ ਪੈਂਦਾ, ਕੋਈ ਸਵਾਰਦਾ ਨਹੀਂ ਹੈ।
ਹੁਣ ਬੇਲਦਾਰ ਹੀ ਨਹੀਂ ਹੈਗੇ।
ਬੇਲਦਾਰ ਨਹੀਂ ਹੈਗੇ। ਇਹ ਚਾਹੀਦਾ ਕੁਛ ਨਾ ਕੁਛ ਜ਼ਿਆਦਾ। ਅਸੀਂ ਤਾਂ ਜਿੰਨਾ ਬੰਦਾ ਸਾਡਾ ਜਿੱਦਾਂ ਭਾਈ, ਹਾਂ, ਹੱਥ ਪੈਂਦੇ, ਜਿਵੇਂ ਹੁਣ ਮੋਟਰ ਮੈਂ ਜਾਮਣ ਲਾਈ ਹੋਈ ਹੈ, ਇੱਧਰ ਨਿੰਮ ਖੜੀ ਆ, ਉਹ ਕਿੰਨੇ ਕੱਲੇ ਕੱਲੇ ਬੂਟੇ, ਅੰਬ ਦਾ ਬੂਟਾ ਲਾਤਾ, ਉਹ ਲਾਤਾ ਤੇ ਉਹ ਲਾਤਾ, ਕਿੰਨੇ ਆਲੇ ਦੁਆਲੇ ਮੈਂ ਲਾਤੇ ਇਹਦੇ। ਆਉਣ ਵਾਲੇ ਟਾਈਮ 'ਚ ਵੱਡੇ ਹੋਣੇ, ਫਲ ਵੀ ਦੇਣਗੇ ਨਾਲੇ ਛਾਵਾਂ।
ਮੋਟਰ ਪਰ
ਹਾਂ, ਮੈਂ ਪਿੰਡ ਦੇ ਕਿੰਨੇ ਮੋਟਰ ਪਰ ਕਿੰਨੇ ਲੱਗੇ ਹੋਏ ਆ।
ਬੜੇ ਆ।
ਹਾਂ, ਹਾਂ। ਇਹ ਆ ਭਾਈ, ਮੈਂ ਇਹਨਾਂ ਦਿਨ ਚ ਇਹ ਕਹਿੰਦਾ ਭਾਈ, ਕੋਈ ਕਿਸਾਨ ਵੀਰ ਮਾੜੀ ਜਿਹੀ ਵੀ ਚੰਗਿਆੜੀ ਜਾਂ ਕੋਈ ਸਾਲਾ ਸੂਟਾ ਸਾਟਾ ਕੁਛ ਵੀ ਕਰਦਾ, ਅੱਗ ਉੱਗ ਨਾ ਲਾਇਓ। ਹੁਣ ਉਹਨਾਂ ਬੂਟੇ 'ਚ ਪਾਣੀ ਦਾ ਜੜ 'ਚ ਹੈ ਪਿਆ ਨਹੀਂ ਹੈਗਾ।
ਅੱਗ ਲੱਗ ਜਾਂਦੀ ਹੈ।
ਹੈਂ?
ਆਪਣੇ ਆਪ ਅੱਗ ਵੱਧਦੀ ਫਿਰ।
ਆਪਣੇ ਆਪ ਅੱਗ ਵੱਧ ਗਈ, ਹਵਾ ਚੱਲਦੀ ਆ, ਕਹਿੰਦੇ ਹਵਾ ਆਪਣਾ ਅੱਗ ਨਹੀਂ ਬਾਲਦੇ, ਹਵਾ ਫੂਕ ਮਾਰ ਮਾਰ ਕੇ, ਆਹ ਜਿਹੜੀ ਫੂਕ ਆ ਰੱਬ ਨੇ ਇਹਨੇ ਆਪੇ ਦੇ ਦੇਣੀ ਇਹ। ਜੇ ਭਾਈ ਮੁੱਢ ਵੀ ਉਜਾੜਨੇ, ਚਲੋ ਉਜਾੜ ਲਿਓ ਵੀ, ਅੰਦਰ ਖੜਕਾ ਬਹੁਤ ਹੁੰਦਾ। ਇੱਧਰ ਚੱਲਦੇ ਆ।
ਹਵਾ ਹੀ ਬਹੁਤ ਆ।
ਤੇ ਅੱਗ ਵੀ ਲਾਉਣੀ, ਕਈ ਭਾਈ ਕਿਸਾਨ ਹਟਦੇ ਨਹੀਂ ਹੈਗੇ, ਲਾਉਂਦੇ ਆ। ਜੇ ਅੱਗ ਵੀ ਲਾਉਣੀ ਹੈ ਤਾਂ ਮੀਂਹ ਪੈ ਲੈਣ ਦਿਓ ਮਾੜਾ ਜਿਹਾ, ਬੂਟਿਆਂ ਨੂੰ ਪਾਣੀ ਪੂਣੀ ਹੋ ਜੇ, ਮਾੜਾ ਜਿਹਾ ਹਰਿਆਈ ਹੋ ਜਾਵੇ, ਫਿਰ ਲਾ ਦਿਓ ਅੱਗ ਉੱਗ ਜੇ ਲਾਉਣੀ ਭਾਈ। ਪਰ ਇਹਨਾਂ ਦਿਨਾਂ 'ਚ ਬੜੀ ਗੌਰ ਕਰਿਓ ਮਾੜੀ ਚੀਜ਼ ਦਾ ਬਾਈ, ਸਾਰਿਆਂ ਨੂੰ ਕਹਿੰਦੇ ਆ, ਹਵਾ ਬਹੁਤ ਤੇਜ਼ ਚੱਲਦੀ ਆ, ਬੜੀ ਚੰਗਿਆੜੀ ਪਈ ਹੋਈ, ਅੱਗ ਨੇ ਆ ਜਾਣਾ ਕਿਤੇ ਵੱਧ ਨੇ ਵੱਧ ਨੇ। ਕਿਆ ਚੀਜ਼? ਲੈ ਵੀ ਅੱਜ ਪਹਿਲੀ ਵਾਰ ਮੈਂ ਲੌਕੀ ਦਾ, ਅੱਜ ਜ਼ਿੰਦਗੀ 'ਚ ਪਹਿਲੀ ਵਾਰ ਮੈਂ ਲੌਕੀ ਦਾ ਜੂਸ ਪੀਣ ਲੱਗਾ। ਤਾਂ ਪੀਤਾ ਪਹਿਲਾਂ ਕਦੇ? ਕਦੇ ਵੀ ਨਹੀਂ। ਮਤ ਬਾਈ, ਤੈਂ ਲੌਕੀ ਦਾ ਪੀਤਾ ਦਾ ਘੀਆ ਦਾ ਜੂਸ?
ਭਾਈ, ਉਦਾਂ ਦੇ ਘੀਆ ਖਾਣ ਨੂੰ ਜੀ ਨਹੀਂ ਕਰਦਾ। ਹਾਂ। ਕੋਫਤੇ ਖਾ ਲੈਂਦੇ ਆ।
ਹਾਂ, ਕੋਫਤੇ।
ਜੂਸ ਵਾਲਾ ਵੀ ਲੱਗ ਹੋ ਜੂਗਾ।
ਆ ਜੂਸ ਵਾਲਾ ਕੰਮ ਸੈੱਟ ਦੇਖਦੇ ਆ ਕਿਆ ਚੱਕਰ ਹੈ। ਲਿਆਓ ਵੀ ਮੁੰਡਿਓ। ਕੱਲ੍ਹ ਲਾਡੀ ਭਾਈ ਦਾ ਆਇਆ ਫੋਨ, ਕਹਿੰਦਾ ਬੰਤ ਬਾਈ ਤੁਸੀਂ ਕੌਫੀ ਪਰ ਲਾਤਾ, ਤਾਂ ਹੀ ਮੋਟਰ ਪਰ ਆ ਜਾਂਦਾ। ਮੈਂ ਜੀ ਗਰਮੀ 'ਚ ਕਿਹੜਾ ਕੌਫੀ ਪੀਊ, ਤੂੰ ਪਾਗਲ। ਕਿਆ ਕਰ ਧੋ ਕੇ ਲਿਆਉਣੀ ਹੈ?
ਨਹੀਂ, ਸ਼ੇਕ ਵਾਂਗੂ ਪੀਣੀ ਪੁਣ ਕੇ।
ਪੁਣ ਕੇ ਪੀ ਲੈ ਮਾੜੀ ਜੀ।
ਬਾਅਦ ਵਿੱਚ ਫੇਰ ਗ੍ਰਾਈਂਡ ਕਰ ਲੈਣਾ ਥੋੜਾ ਜਿਹਾ।
ਹਾਂ, ਹਾਂ, ਹਾਂ। ਕਿਤੇ ਚ ਪਾ ਦੀ ਆ?
ਬਣਾ ਤਾ ਬਾਈ ਆਪਾਂ ਨੇ।
ਅੱਛਾ। ਚਲ ਦੇਖਦੇ ਆ ਬਾਈ, ਕਿਤੇ ਹੋਰ ਹੀ ਕੁਛ ਨਾ ਹੋਵੇ, ਤੇ ਗੜੁੰਮ ਗੜੁੰਮ ਜੀ ਹੋਵੇ ਅੰਦਰ ਕਿਤੇ।
ਨਹੀਂ, ਨਹੀਂ, ਹੈਂ? ਬਹੁਤ ਠੰਡਾ ਜੂਸ ਸਭ ਤੋਂ ਬੈਸਟ ਹੁੰਦਾ।
ਅੱਛਾ।
ਲੌਕੀ ਜੂਸ।
ਆਹ ਰਾਤ ਦੀ ਰੋਟੀ ਵੀ ਤਾਂ ਮੇਰੀ ਆਈ ਹੈ ਨਾ, ਇੱਕ ਚ ਗੁੱਜਰ ਦੀ, ਇੱਕ ਚ ਇਹਦੀ ਹੈ।
ਬਾਹਰ ਬੈਠ ਕੇ ਖਾਊਂਗਾ।
ਹੈਂ? ਮੈਂ ਪੁੱਛਦਾ ਮੇਰੀ ਕਿਹੜੇ ਚ ਪਾਈ, ਉਹ ਉਹਦੀ ਕਿਹੜੇ ਚ ਪਾਈ ਹੈ।
ਪੁੱਛ ਲੈ ਲਾਉਣੇ ਉਹ ਟਿਫਨ ਦੇ ਬਾਹਰ।
ਪੁੱਛਦਾ ਫੋਨ ਕਰਕੇ।
ਬਰਫ਼ ਵੀ ਲਿਆਉਣੀ ਸੀ ਘਰ ਤੇ, ਦੱਸ ਦਿੰਦੇ।
ਹੁਣ ਤਾਂ ਮੈਨੂੰ ਲੱਗਦਾ ਫਰਿੱਜੇ ਲਿਆਉਣਾ, ਫਰਿੱਜੇ।
ਫਰਿੱਜੇ ਲਿਆਉਣਾ ਬਾਈ।
ਉਹ ਕੋਈ ਹੈ, ਕੋਈ ਦੇਖਦਾ ਛੋਟਾ ਮੋਟਾ ਕੋਈ ਵੇਚਦਾ ਪੁੱਛਦਾ ਹੋਇਆ ਜੇ?
ਆਮਨੇ ਨੂੰ ਪੁੱਛਣਾ ਪੈਣਾ।
ਪੁੱਛੀਂ ਮਾੜਾ ਜਿਹਾ ਆਮਨੇ ਨੂੰ ਯਾਰ, ਪੁੱਛੀਂ ਮਾੜਾ ਜਿਹਾ, ਹੈ ਕੋਈ ਵਿਕਦਾ ਕੋਈ ਛੋਟਾ ਫਰਿੱਜ? ਯਾਰ ਮੇਰੇ ਕੋਲ ਉਂਝੋਂ ਮੈਂ ਚੁਕਾ ਤਾ, ਵਾਸੀ ਦਾ ਮੁੰਡੇ ਚੱਕ ਲੈ ਗਿਆ ਮੇਰੇ ਕੋਲ ਤੇ, ਜਿਹੜਾ ਨਵਾਂ ਉਹ ਇੱਥੇ ਆ ਰੱਖ ਹੋ ਜਾਣਾ ਤਾ। ਹੁਣ ਗਲਤੀ ਕੀਤੀ ਯਾਰ ਉਹ ਫਰਿੱਜ ਦੀ ਯਾਰ, ਬਹੁਤ ਬੜੀ।
ਐ ਵੀ ਉਹਨਾਂ ਲਿਆ ਜਾਂ ਲੇਕਿਨ ਹੁਣ ਮਾੜੇ ਪਾਉਂਦੀ ਇਹਨੂੰ।
ਹਾਂ, ਲੈ, ਫਿਰ ਅੱਧਾ ਥੁੱਕ ਪਾਤਾ ਨਾ ਵਿੱਚ।
ਆ ਤੋਹੀ ਦਿੱਤੀ ਗੱਲ। ਹਾਂ, ਆਹ ਚੀਜ਼ ਇਹਨੂੰ ਕਰਨੀ ਪੈਣੀ ਆਪਾਂ ਨੂੰ ਦੁਬਾਰਾ। ਉਹ ਚੱਕ।
ਉਹਨੇ ਜਦ ਤਾਂ ਵੀਡੀਓ ਦੇਖੀ ਸੀ, ਪੁਣਿਆ ਹੋਇਆ ਤਾਂ ਫਿਰ?
ਹਾਂ, ਹਾਂ, ਪੁਣਿਆ ਹੋਇਆ ਉਹਨੇ। ਆ ਗਿਆ ਪੁਣ ਤਾਂ ਚੱਕ ਪਾ ਦੋ।
ਪੁਣ ਕੇ ਪੀ ਸਕਦੇ ਆ, ਸ਼ੇਕ ਵਾਂਗੂ ਪੀ ਸਕਦੇ ਆ।
ਸ਼ੇਕ ਵਾਂਗੂ ਪੀ ਸਕਦੇ ਆ।
ਵਿੱਚ ਦੁਬਾਰੇ, ਦੁਬਾਰੇ ਫੇਰ ਕਰ।
ਫੇਰ ਕਰਨਾ ਇਹਨੂੰ ਉੱਪਰ ਹੀ। ਤੰਨੇ ਚੱਕ ਪਾ, ਇੱਧਰ ਆ ਜਾ।
ਉੱਧਰ ਚੱਲ।
ਉਹਲੀ ਸਾਈਡ ਚੱਲ। ਪਾਈਏ ਵਿੱਚ ਇਹਨੂੰ।
ਮਾੜਾ ਦਿਖਾ ਮੈਨੂੰ, ਟੇਸਟ ਦਿਖਾ ਮਾੜਾ ਜਿਹਾ, ਇੱਕ ਵਾਰੀ ਟੇਸਟ ਦੇਖਦੇ ਹਾਂ, ਮਾੜਾ ਦੇਖ ਵੀ ਕੋਈ ਚੀਜ਼ ਦੀ ਕਮੀ ਤਾਂ ਨਹੀਂ ਹੈਗੀ।
ਉਹ ਦੇਖ ਲਈ ਨਾ, ਨਮਕ ਨੁਮਕ ਤੇਜ਼ ਤੂੰ ਨਿੰਬੂ।
ਉਹ ਦੇਖਦਾ ਵੀ ਕਮੀ ਪੇਸ਼ੀ ਨਾ, ਮੈਂ ਦੇਖਦਾ ਹੁਣ ਫਿਰ ਮੈਂ।
ਪਾਣੀ ਪਾਇਆ ਤਾਂ ਨਹੀਂ। ਪਾਣੀ ਪਾਇਆ ਵਿੱਚ।
ਭਾਈ ਚੈੱਕ ਵੀ ਕਰ ਲਈ ਵੀ ਕਿੱਦਾਂ ਦਾ ਬਣਿਆ, ਕਿਆ ਚੀਜ਼ ਆ। ਬਾਕੀ ਯਾਰ ਗੱਲਬਾਤ ਆ। ਗੱਲਬਾਤ ਆ ਬਾਈ।
ਬਾਈ, ਆ ਕਰੀ ਫਰਿੱਜ ਵਾਲੇ।
ਗੱਲਬਾਤ ਆ ਬਾਈ। ਹਾਂ ਮਨੇ, ਉਹ ਕੋਈ ਫਰਿੱਜ ਹੈ ਤੇਰੇ ਕੋਲ ਫਿਰ?
ਉਹ ਲੈ ਲੈਂਦੇ ਆ।
ਕਿੰਨੇ ਦਾ ਵੇਚਦਾ?
ਕਿੰਨੇ ਵੇਚਦਾ?
ਬਸ ਠੀਕ ਹੈ।
ਦੇਖ ਲੈਂਦੇ ਆ।
ਕਿੰਨੇ ਕਰਾ?
ਚਲ ਭਾਈ, ਮੈਂ ਤਾਂ ਆਹ ਜੂਸ ਪੀਤਾ, ਵਾਕਈ ਅੱਤ ਆ ਬਾਈ, ਅੱਤ, ਬੰਬ ਬੰਬ
ਤੂੰ ਦੱਸ ਕਿੰਨੇ ਲੱਗੂਗਾ ਉਰੇ ਬਾਈ?
ਬੰਬੇ ਹੋਣਾ ਯਾਰ ਥੋੜਾ ਜਿਹਾ ਕੇਕ ਨਹੀਂ ਮਿਲਿਆ ਆਪਾਂ ਨੂੰ।
ਬੰਬ ਬੰਬ। ਇਹ ਤਾਂ ਹੁਣ ਅੱਤ ਲੈ। ਹੁਣ ਘੀਆ, ਹੁਣ ਘੀਆ ਚੱਕ ਦੇਣੀ ਹੁਣ ਆਪਾਂ ਨੇ।
ਗੈਰ ਗੂਰ ਪਾ ਕੇ ਕਿੰਨੇ ਚ ਪੈ ਜਾਊਗਾ?
ਹੁਣ ਘੀਆ ਅੱਗੇ ਪਾਣੀ ਪਾਓ ਤੇ ਰੋਜ਼ ਬਣਾ ਬਣਾ ਕੇ ਪੀਓ।
ਬਸ ਠੀਕ ਹੈ,
ਮੇਰੇ ਕੋਲ ਵੀ ਲੱਗੀ, ਮੈਂ ਵੀ ਲੈ ਕੇ ਆਉਂਗਾ।
ਧੰਨਵਾਦ ਜੀ। ਲਾਈਵ ਵੀਡੀਓ ਆਪਾਂ ਬੰਦ ਕਰਦੇ ਹਾਂ ਹੁਣ। ਇਹ ਅੰਦਰ ਆਵਾਜ਼ ਬਹੁਤ ਗੂੰਜਦੀ ਆ। ਇੱਕ ਅਸੀਂ ਵੀਡੀਓ ਬਣਾਈ ਤੇ ਉਹ ਆਵਾਜ਼ ਆਈ ਨਹੀਂ ਸਾਫ।
ਬਾਈ ਕਹਿੰਦਾ 2000 ਦਾ ਮਿਲ ਜਾਣਾ ਗੈਰ ਪਾ ਕੇ।
ਤੇ ਡੇਲੀ ਕੁਛ ਕੱਲ ਨੂੰ।
ਕਹਿੰਦਾ 2000 ਦਾ ਫਿਰ।